ਅੰਮ੍ਰਿਤਸਰ ਦੀਆਂ ਸੜਕਾਂ ਤੇ ਫਿਰ ਤੋਂ ਚੱਲਣਗੀਆਂ B R T S ਬੱਸਾਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੀਆਂ ਸੜਕਾਂ ਤੇ ਪਿਛਲੇ ਅਠਾਰਾਂ ਮਹੀਨਿਆਂ ਤੋਂ ਬੰਦ ਪਈਆਂ B R T S ਬੱਸਾਂ ਫਿਰ ਤੋਂ ਚੱਲਣਗੀਆਂ। ਦੱਸ ਦਈਏ ਕਿ ਨਿਗਮ ਦੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ ਔਰ B R T S lane ਦੀ ਗੱਲ ਕੀਤੀ ਜਾਵੇ ਤਾਂ ਲੇਨ ਦੀ ਰਿਪੇਅਰਿੰਗ ਵੀ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਪਿਛਲੇ ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ B R T S buses ਜਿਹੜੀਆਂ ਸੀ ਉਹ ਬੰਦ ਕਰ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਨਿਗਮ ਦੇ ਵੱਲੋਂ ਹੁਣ ਦੁਬਾਰਾ ਫੈਸਲਾ ਲਿਆ ਗਿਆ ਹੈ ਕਿ ਇਹ ਬੱਸਾਂ ਦੁਬਾਰਾ ਚਲਾਈਆਂ ਜਾਣਗੀਆਂ ਔਰ ਅੰਮ੍ਰਿਤਸਰ ਦੇ ਵਿੱਚ B R T S lane ਦੀ ਰਿਪੇਅਰਿੰਗ ਸ਼ੁਰੂ ਕਰ ਦਿੱਤੀ ਗਈ ਹੈ। ਸੜਕਾਂ ਤੇ ਲੁੱਕ ਪਵਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸੜਕਾਂ ਦੇ ਜਿਹੜੇ ਟੋਏ ਪਏ ਹੋਏ ਸੀ, B R T S lane ਜਿਹੜੀਆਂ ਖਰਾਬ ਹੋ ਚੁੱਕੀਆਂ ਸੀ, ਉਹ ਦੁਬਾਰਾ ਜਿਹੜੀਆਂ ਨੇ ਰਿਪੇਅਰ ਕਰ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ B R T S grill ਵੀ ਜੋ ਟੁੱਟੀਆਂ ਸੀ ਬਹੁਤ ਸਾਰੀਆਂ, ਪਿੱਛੇ ਜਿਹੇ ਅਗਰ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ B R T S ਗ੍ਰਿਲਾਂ ਚੋਰੀ ਹੁੰਦੀਆਂ ਨਜ਼ਰ ਆਈਆਂ ਸਨ। ਤਾਂ ਹੁਣ ਇੱਕ ਵਾਰ ਨਿਗਮ ਦੇ ਵੱਲੋਂ B R T S ਬੱਸਾਂ ਜਿਹੜੀਆਂ ਨੇ ਉਹ ਦੁਬਾਰਾ ਸੜਕਾਂ ਤੇ ਚੱਲਣਗੀਆਂ ਔਰ ਇਹਨਾਂ B R T S lane ਦੀ ਮੁਰੰਮਤ ਜਿਹੜੀ ਹੈ, ਉਹਨਾਂ ਦੀ ਰਿਪੇਅਰਿੰਗ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਹੁਣ ਜਿਹੜੀਆਂ B R T S ਬੱਸਾਂ ਨੇ ਉਹ ਵੇਰਕਾ ਬਾਈਪਾਸ ਤੋਂ ਬਟਾਲਾ ਰੋਡ ਅਤੇ ਬਟਾਲਾ ਰੋਡ ਤੋਂ ਕਚਹਿਰੀ ਚੌਂਕ ਤੱਕ ਚੱਲਣਗੀਆਂ। ਅਗਰ ਗੱਲ ਕੀਤੀ ਜਾਵੇ ਗੋਲਡਨ ਗੇਟ ਤੋਂ ਛੇਹਰਟੇ ਇਲਾਕੇ ਦੀ ਤਾਂ ਗੋਲਡਨ ਗੇਟ ਤੋਂ ਛੇਹਰਟੇ ਵੱਲ ਪਹਿਲਾਂ ਹੀ B R T S ਛੇ ਬੱਸਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ। ਤਾਂ ਹੁਣ ਇੱਕ ਵਾਰ ਫੇਰ ਅਗਲੇ ਮਹੀਨੇ ਯਾਨੀ ਕਿ ਅਪ੍ਰੈਲ ਤੋਂ ਵੀ ਹੋਰ B R T S ਬੱਸਾਂ ਜੋ ਕਿ ਅੰਮ੍ਰਿਤਸਰ ਦੇ ਵਿੱਚ ਚੱਲਣਗੀਆਂ ਔਰ ਇਹਨਾਂ ਦਾ ਰੂਟ ਰਹੇਗਾ ਵੇਰਕਾ ਬਾਈਪਾਸ ਤੋਂ ਬਟਾਲਾ ਰੋਡ ਅਤੇ ਬਟਾਲਾ ਰੋਡ ਤੋਂ ਕਚਹਿਰੀ ਚੌਂਕ। ਪੰਦਰਾਂ ਕਿਲੋਮੀਟਰ ਦਾ ਇਹ ਰੂਟ ਹੈ ਔਰ ਦੱਸ ਦੇ ਕਿ ਬਹੁਤ ਜਲਦ ਹੀ ਅਗਲੇ ਮਹੀਨੇ ਤੋਂ ਹੀ ਵੀਹ ਹੋਰ B R T S ਬੱਸਾਂ ਜਿਹੜੀਆਂ ਨੇ ਉਹ B R T S lane ਦੇ ਵਿੱਚ ਚੱਲਣਗੀਆਂ। ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਨਿਗਮ ਦੇ ਵੱਲੋਂ ਹਰ ਤਿਆਰੀ ਜਿਹੜੀ ਕਰ ਲਿੱਤੀ ਗਈ ਹੈ ਔਰ ਜਿਹੜੀਆਂ ਸੜਕਾਂ ਸੀ, B R T S ਸੜਕਾਂ ਜਿਹੜੀਆਂ ਸੀ, ਲੇਨ ਸੀਗੀ, ਉਹ ਕਾਫੀ ਉਹਨਾਂ ਦੀਆਂ ਸੜਕਾਂ ਖਰਾਬ ਸੀਗੀਆਂ, ਉਹਨਾਂ ਤੇ ਲੁੱਕ ਵੀ ਪਵਾ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਜਿਹੜੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ। ਬੱਸਿਸ ਦੀਆਂ ਵੀ ਜਿਹੜੀ ਰਿਪੇਅਰਿੰਗ ਚੱਲ ਰਹੀ ਸੀ ਉਹ ਵੀ ਪੂਰੀ ਹੋ ਗਈ ਹੈ ਔਰ ਨਿਗਮ ਦੇ ਵੱਲੋਂ ਇਹ ਕਿਹਾ ਗਿਆ ਹੈ, ਦਾਅਵਾ ਕੀਤਾ ਗਿਆ ਹੈ ਕਿ ਅਗਲੇ ਮਹੀਨੇ ਤੱਕ ਯਾਨੀ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੋਰ ਵੀ B R T S ਬੱਸਾਂ ਜਿਹੜੀਆਂ ਨੇ ਉਹ ਚੱ- ਦੱਸ ਦਈਏ ਕਿ ਅਗਲੇ ਮਹੀਨੇ ਯਾਨੀ ਕਿ ਅਪ੍ਰੈਲ ਤੋਂ ਵੀ ਹੋਰ B R T S ਬੱਸਾਂ ਅੰਮ੍ਰਿਤਸਰ ਦੀਆਂ ਸੜਕਾਂ ਤੇ ਚੱਲਣਗੀਆਂ। ਨਿਗਮ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਨਿਗਮ ਦੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ ਨੇ। ਦੱਸ ਦਈਏ ਕਿ ਪਿਛਲੇ ਅਠਾਰਾਂ ਮਹੀਨੇ ਤੋਂ ਅੰਮ੍ਰਿਤਸਰ ਦੇ ਵਿੱਚ ਕੋਈ ਵੀ B R T S ਬੱਸ ਜਿਹੜੀਆਂ ਸੀ ਉਹ ਨਹੀਂ ਚੱਲ ਰਹੀਆਂ ਸੀ, ਜਿਸ ਤੋਂ ਬਾਅਦ B R T S lane ਜਿਹੜੀਆਂ ਉਹ ਖਰਾਬ ਹੁੰਦੀਆਂ ਨਜ਼ਰ ਆਈਆਂ ਸੀ। ਕਾਫੀ ਸਾਰੇ ਟੋਏ ਜਿਹੜੇ ਸੜਕਾਂ ਤੇ ਪਏ ਹੋਏ ਸੀ ਔਰ ਗ੍ਰਿਲਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਸਨ ਅਤੇ ਕੁਝ ਗ੍ਰਿਲਾਂ ਜਿਹੜੀਆਂ ਉਹ ਚੋਰੀ ਹੋ ਚੁੱਕੀਆਂ ਸਨ। ਤਾਂ ਨਿਗਮ ਦੇ ਵੱਲੋਂ ਹੁਣ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ ਔਰ ਇਸ ਦੇ ਨਾਲ ਨਾਲ ਹੀ B R T S lane ਜਿਹੜੀ ਹੈ ਉਸ ਨੂੰ ਰਿਪੇਅਰ ਕਰਵਾ ਦਿੱਤਾ ਗਿਆ ਹੈ। ਗ੍ਰਿਲਸ ਜਿਹੜੀਆਂ ਪ੍ਰੋਪਰ ਹੀ ਉਹ ਲਗਾ ਦਿੱਤੀਆਂ ਗਈਆਂ ਨੇ। ਔਰ ਇਸ ਦੇ ਨਾਲ ਹੀ ਦੱਸ ਦਈਏ ਕਿ ਪ੍ਰਾਈਵੇਟ ਵਾਹਨ ਜਿਹੜੇ ਨੇ ਉਹਨਾਂ ਦੇ ਵੀ ਆਉਣ ਜਾਣ ਦੀ ਜਿਹੜੀ B R T S lane ਦੇ ਵਿੱਚੋਂ ਪ੍ਰਾਈਵੇਟ ਵਾਹਨ ਜਿਹੜੇ ਲੰਘਦੇ ਸੀ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਔਰ ਕੁਝ ਹੀ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਮਹੀਨੇ ਤੋਂ ਹੁਣ ਕੁਝ ਹੀ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੀਆਂ ਸੜਕਾਂ ਤੇ ਇੱਕ ਵਾਰ ਫੇਰ ਵੀਹ ਹੋਰ B R T S ਬੱਸਾਂ ਜਿਹੜੀਆਂ ਨੇ ਉਹ ਦੌੜਨਗੀਆਂ, ਜਿਹਦੇ ਨਾਲ ਆਮ ਜਨਤਾ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਔਰ ਦੱਸ ਦਈਏ ਕਿ ਹੁਣ ਇਹ ਬੱਸਾਂ ਵੇਰਕਾ ਬਾਈਪਾਸ ਤੋਂ ਬਟਾਲਾ ਰੋਡ ਅਤੇ ਬਟਾਲਾ ਰੋਡ ਤੋਂ ਕਚਹਿਰੀ ਚੌਂਕ ਦਾ ਰੂਟ ਜਿਹੜਾ ਇਹ ਬੱਸਾਂ ਪੂਰੀਆਂ ਕਰਨਗੀਆਂ। ਔਰ ਅਗਰ ਗੱਲ ਕੀਤੀ ਜਾਵੇ ਗੋਲਡਨ ਗੇਟ ਤੋਂ ਛੇਹਰਟਾ ਤੱਕ ਦੀ, ਤਾਂ ਇਸ ਤੇ ਪਹਿਲਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਛੇਹਰਟਾ ਤੱਕ ਲੈ ਕੇ ਛੇ B R T S ਬੱਸਾਂ ਪਹਿਲਾਂ ਹੀ ਚੱਲ ਰਹੀਆਂ ਨੇ। ਤਾਂ ਹੁਣ ਨਿਗਮ ਦੇ ਵੱਲੋਂ ਇੱਕ ਨਵਾਂ ਜਿਹੜਾ ਐਲਾਨ ਕਰ ਦਿੱਤਾ ਗਿਆ ਹੈ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਅੰਮ੍ਰਿਤਸਰ ਦੀ B R T S ਬੱਸਾਂ ਜਿਹੜੀਆਂ ਵੀ ਹੋਰ ਚਲਾ ਦਿੱਤੀਆਂ ਜਾਣਗੀਆਂ ਜਨਤਾ ਦੀ ਸੁਵਿਧਾ ਦੇ ਲਈ। ਆਮ ਜਨਤਾ ਨੂੰ ਆਉਣ ਜਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਨਾ ਹੋਵੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਅਗਲੇ ਮਹੀਨੇ ਅੰਮ੍ਰਿਤਸਰ ਦੇ ਵਿੱਚ ਵੀ ਹੋਰ B R T S ਬੱਸਾਂ ਜਿਹੜੀਆਂ ਉਹ ਚੱਲਣਗੀਆਂ।